ਮਾਂ-ਬਾਪ ਆਪਣੇ ਜਵਾਨ ਬੱਚਿਆਂ ਨੂੰ ਵਿਦੇਸ਼ ਭੇਜਣ ਤੋਂ ਬਾਅਦ ਇਸ ਗੱਲ ਦੀ ਖੁਸ਼ੀ ਮਨਾਉਂਦੇ ਨੇ ਕਿ ਉਹ ਹੁਣ ਸੈੱਟ ਹੋ ਜਾਣਗੇ, ਪਰ ਇਹ ਨਹੀਂ ਪਤਾ ਹੁੰਦਾ ਕਿ ਉੱਥੇ ਜਾ ਕੇ ਉਹਨਾਂ ਦੇ ਨਾਲ ਜਦੋਂ ਮਾੜੇ ਦਿਨ ਆਉਣਗੇ ਤਾਂ ਕੋਈ ਵੀ ਖੜੋਤਾ ਨਹੀਂ ਹੋਵੇਗਾ। ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਤਾ ਲੱਗਿਆ ਕਿ ਅੱਜ ਤੋਂ ਕਰੀਬ 6 ਸਾਲ ਪਹਿਲਾਂ ਵਿਦੇਸ਼ ਗਏ ਮੁੰਡੇ ਦੇ ਨਾਲ ਉੱਥੇ ਅਣਹੋਣੀ ਹੋ ਗਈ। ਦਰਅਸਲ ਕੰਮ ਕਰਦੇ ਹੋਏ ਹੀ ਮੁੰਡੇ ਦੀ ਜਾਨ ਗਈ ਹੈ ਤੇ ਹੁਣ ਪਰਿਵਾਰ ਰੋਂਦਾ ਕੁਰਲਾਉਂਦਾ ਉਸ ਨੂੰ ਆਖਰੀ ਵਾਰ ਦੇਖਣ ਦੀ ਗੁਹਾਰ ਲਗਾ ਰਿਹਾ ਹੈ। ਹੁਸ਼ਿਆਰਪੁਰ ਦੇ ਮੁਕੇਰੀਆਂ ਤਹਿਸੀਲ ਦੇ ਪਿੰਡ ਪੰਘਾਲਾ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਅਮਰੀਕਾ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਮੁੰਡੇ ਨੇ ਆਪਣੀ ਜਾਨ ਗਵਾਈ। ਮ੍ਰਿਤਕ ਦੀ ਪਹਿਚਾਣ 28 ਸਾਲਾ ਸਿਮਰਨਪਾਲ ਸਿੰਘ ਦੇ ਵਜੋਂ ਕੀਤੀ ਗਈ ਹੈ। ਪੀੜਤ ਪਰਿਵਾਰ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਗਾਈ ਹੈ, ਪਰ ਇਸ ਸਭ ਦੇ ਬਾਵਜੂਦ ਵੀ ਪਰਿਵਾਰ ਦਾ ਦੁੱਖ ਹੁਣ ਕਿਸੇ ਵੀ ਤਰ੍ਹਾਂ ਘੱਟ ਨਹੀਂ ਹੋ ਸਕਦਾ, ਕਿਉਂ ਜੋ ਉਸਨੇ ਆਪਣਾ ਜਿਗਰ ਦਾ ਟੁਕੜਾ ਖੋ ਦਿੱਤਾ ਹੈ। ਪੀੜਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਰੋਜ਼ੀ ਰੋਟੀ ਕਮਾਉਣ ਦੇ ਲਈ ਅਮਰੀਕਾ ਗਿਆ ਸੀ। ਅਮਰੀਕੀ ਸ਼ਹਿਰ ਫ੍ਰਿਜ਼ਨੋ ਤੋਂ ਟਰੱਕ ਨੂੰ ਲੈ ਕੇ ਸਮਾਨ ਲੱਦ ਕੇ ਜਾ ਰਿਹਾ ਸੀ ਕਿ ਐਰੀਜ਼ੋਨਾ ਸ਼ਹਿਰ ਦੇ ਵੱਲ ਨੂੰ ਆਉਂਦੇ ਸਮੇਂ ਹਾਦਸਾ ਹੋਇਆ। ਜ਼ਿਆਦਾ ਬਰਫ਼ ਪੈਣ ਦੇ ਕਾਰਨ ਟਰੱਕ ਦੇ ਟਾਇਰ ਫਿਸਲ ਗਏ, ਜਿਸ ਤੋਂ ਬਾਅਦ ਇਹ ਦੁਰਘਟਨਾ ਵਾਪਰੀ ਹੈ। ਫਿਲਹਾਲ ਮ੍ਰਿਤਕ ਦੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਮ੍ਰਿਤਕ ਦੇ ਪਰਿਵਾਰ ਨੇ ਪੰਜਾਬ ਅਤੇ ਕੇਂਦਰ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਦੀ ਦੇਹ ਨੂੰ ਪੰਜਾਬ ਲਿਆਂਦਾ ਜਾਵੇ ਜਾਂ ਫਿਰ ਉਹਨਾਂ ਨੂੰ ਵੀਜ਼ਾ ਦਿੱਤਾ ਜਾਵੇ ਤਾਂ ਜੋ ਉਹ ਜਾ ਕੇ ਆਪਣੇ ਪੁੱਤ ਨੂੰ ਆਖਰੀ ਵਾਰ ਦੇਖ ਸਕਣ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ, ਜਿਨ੍ਹਾਂ ਦੇ ਅੱਖਾਂ ਦੇ ਹੰਝੂ ਨਹੀਂ ਸੁੱਕ ਰਹੇ ਸਨ ਤੇ ਉਹ ਇਸ ਤੜਪ ਦੇ ਵਿੱਚ ਵੀ ਸੀ ਕਿ ਅਸੀਂ ਆਪਣੇ ਮੁੰਡੇ ਨੂੰ ਦੇਖ ਨਹੀਂ ਪਾ ਰਹੇ।
ਹਾਂਜੀ।
ਮੇਰਾ ਬੇਟਾ ਸਿਮਰਨਪਾਲ ਸਿੰਘ ਅੱਜ ਤੋਂ 5 ਸਾਲ ਪਹਿਲਾਂ ਅਮਰੀਕਾ ਗਿਆ ਸੀ। ਪਰਸੋਂ ਦਾ ਉਹਦਾ ਐਕਸੀਡੈਂਟ ਹੋ ਗਿਆ, ਉਹ ਡੈਥ ਹੋ ਗਈ ਉਹਦੀ। ਅਸੀਂ ਸਾਰਾ ਪਰਿਵਾਰ ਉਹਦੇ ਸਿਰ 'ਤੇ ਹਾਂ। ਸਾਰਾ ਕੁਝ ਵੇਚ ਵੱਟ ਕੇ ਉਹਨੂੰ ਬਾਹਰ ਭੇਜਿਆ ਸੀ, ਪਰ ਹੁਣ ਸਾਡਾ ਕੋਈ ਆਸਰਾ ਨਹੀਂ ਰਿਹਾ। ਅਸੀਂ ਇਹੋ ਹੀ ਅਰਦਾਸ ਸਾਰਿਆਂ ਅੱਗੇ ਬੇਨਤੀ ਕਰਨੀ ਕਿ ਸਰਕਾਰ ਅੱਗੇ ਸਾਨੂੰ ਵੀਜ਼ੇ ਦੇਣ, ਅਸੀਂ ਆਪਣੇ ਬੇਟੇ ਦੀ ਬੋਡੀ ਲਿਆਈਏ, ਉਹਦੇ ਸੰਸਕਾਰ ਕਰੀਏ। ਬੱਚੇ ਦੇ ਵਾਸਤੇ ਸਾਨੂੰ ਇੰਨੀ ਕੁ ਸਾਡੀ ਸਹਾਇਤਾ ਕਰੋ, ਕੋਈ ਮਦਦ ਕਰੋ ਸਾਡੀ, ਮੈਨੂੰ ਵੀਜ਼ਾ ਮਿਲ ਜੇ ਸਾਨੂੰ। ਸਾਡਾ ਦੂਜਾ ਬੱਚਾ ਵੀ ਵਿਹਲਾ ਹੀ ਹੈ।
ਓਕੇ ਜੀ। ਹਾਂਜੀ।
ਹਾਂਜੀ, ਅਵਤਾਰ ਸਿੰਘ।
ਹਾਂਜੀ, ਕਿਹੜਾ ਪਿੰਡ ਹੈ ਜੀ?
ਪੰਘਾਲਾ।
ਕੀ ਗੱਲ ਹੋਈ ਜੀ?
ਬੇਟਾ ਅੰਮ੍ਰਿਤਪਾਲ, ਸਿਮਰਨਪਾਲ ਸਿੰਘ ਇਹ 6 ਸਾਲ ਪਹਿਲਾਂ USA ਗਿਆ ਸੀ ਰੋਟੀ ਰੋਜੀ ਵਾਸਤੇ। ਕੈਲੀਫੋਰਨੀਆ ਤੋਂ ਲੋਡ ਕਰਕੇ ਜਾ ਰਿਹਾ ਸੀ। ਰਸਤੇ 'ਚ ਹਾਦਸਾ ਹੋ ਜਾਂਦਾ ਉਹਦੀ ਡੈਥ ਹੋ ਜਾਂਦੀ। ਅਸੀਂ ਸਰਕਾਰ ਕੋਲੋਂ ਇਹੋ ਹੀ ਮੰਗ ਕਰਦੇ ਹਾਂ ਕਿ ਸਾਨੂੰ ਉਹਦੀ
ਵੀਜ਼ਾ।
ਅੰਦਰ ਦੇ ਲਿਆਉਣ ਵਾਸਤੇ ਵੀਜ਼ਾ ਦਿੱਤਾ।
ਜਾਵਾਂ।
ਮੇਰਾ ਨਾਮ ਕੁਲਦੀਪ ਸਿੰਘ ਹੈ।
ਹਾਂਜੀ ਜੀ, ਅੱਜ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ
ਹਾਂਜੀ, ਪਰਿਵਾਰ ਨਾਲ ਸ਼ਾਮਲ ਹੋਏ ਹਾਂ। ਸਾਡਾ ਇਹੋ ਹੀ ਹੈ ਜੀ, ਬੱਚੇ ਦਾ ਐਕਸੀਡੈਂਟ ਹੋ ਗਿਆ ਤੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਅੱਗੇ ਇਹੀ ਬੇਨਤੀ ਕਰਨਾ ਵੀ ਆਪਣੇ ਬੱਚੇ ਦਾ ਜਾ ਕੇ ਦੇਖ ਲੈਣ ਮੂੰਹ ਅਵਤਾਰ ਸਿੰਘ ਜੀ ਔਰ ਉਹਨਾਂ ਦੀ ਮਿਸਿਜ ਤੇ ਆਪਣੇ ਬੱਚੇ ਨੂੰ ਉੱਥੇ ਜਾ ਕੇ ਦੇਖ ਲੈਣ ਤੇ ਉਹਦਾ ਸੰਸਕਾਰ ਕਰ ਦੇਣਾ। ਅਸੀਂ ਧੰਨਵਾਦੀ ਹੋਵਾਂਗੇ ਇਹ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਦਾ, ਇਹਨਾਂ ਨੂੰ ਵੀਜ਼ਾ ਮਿਲੇ।
ਓਕੇ।